ਸੁਖਬੀਰ ਸਿੰਘ ਬਾਦਲ ਨੇ ਪਹਿਲੀ ਅਕਾਲੀ ਦਲ ਦੀ ਟਿਕਟ ਜਿਹੜੀ ਗੈਂਗਸਟਰਾਂ ਨੂੰ ਦੇ ਕੇ ਅੱਜ ਪੰਜਾਬ ਦੇ ਵਿੱਚ ਇਸ ਬਾਈ ਇਲੈਕਸ਼ਨ ਦੇ ਵਿੱਚ ਐਕਸਟੋਰਸ਼ਨ ਮਨੀ, ਜਿਹੜੇ ਗੈਂਗਸਟਰਾਂ ਨੇ ਲੁੱਟਿਆ ਤਰਨਤਾਰਨ ਨੂੰ, ਤਰਨਤਾਰਨ ਦੇ ਕਸਬਿਆਂ ਦੇ ਵਿੱਚ ਝਬਾਲ ਜਾ ਕੇ ਪੁੱਛ ਲਓ, ਕੋਈ ਬੰਦਾ ਉਸ ਪਰਿਵਾਰ ਨੇ ਛੱਡਿਆ ਨਹੀਂ। ਕੱਲੀ ਕੱਲੀ ਦੁਕਾਨ ਤੋਂ ਪੁੱਛ ਲਓ, ਅੰਦਰ ਅੰਦਰ ਵੜ ਕੇ ਪੁੱਛਿਓ, ਬਾਹਰ ਨਹੀਂ ਕਿਸੇ ਨੇ ਗੱਲ ਕਰਨੀ। ਇੰਨਾ ਲੋਕ ਸਹਿਮੇ ਹੋਏ ਆ। ਉਹਦੇ ਬਾਵਜੂਦ ਉਹਦੇ ਬਾਵਜੂਦ ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਗੈਂਗਸਟਰਾਂ ਦਾ ਪੈਸਾ ਲਵਾਇਆ ਇਸ ਇਲੈਕਸ਼ਨ 'ਚ।
सर, हिंदी में बोल देंगे, बतौर कैंडिडेट आप वोट डालने, क्या बोलना चाहिए, क्या मुद्दे?
ਸੋ ਇਸ ਕਰਕੇ ਮੈਂ ਇਹ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਕਿ ਸਵਾਲ ਤੁਸੀਂ ਮੇਰੇ ਬਜਾਏ ਇਹਨਾਂ ਨੂੰ ਪੁੱਛੋ ਕਿ ਤੁਹਾਨੂੰ ਇਹ ਕੈਂਡੀਡੇਟ ਲੱਭਾ ਕਿੱਥੋਂ। ਇਹ ਧਰਮੀ ਫੌਜੀ ਦੀ ਗੱਲ ਕਰਦੇ ਆ, ਧਰਮੀ ਫੌਜੀ ਦੇ ਨਾਂ ਦੇ ਉੱਤੇ ਵੋਟਾਂ ਲੈਣੀਆਂ ਚਾਹੁੰਦੇ ਸੀ ਕਿ ਧਰਮੀ ਫੌਜੀ ਕਿਸੇ ਮੀਡੀਆ ਦੇ ਮੈਨੂੰ ਮੈਂ ਤੁਸੀਂ ਸਾਰੇ ਮੀਡੀਆ ਵਾਲੇ ਮੇਰੇ ਭਰਾ ਜੇ, ਕੋਈ ਮੀਡੀਆ ਵਾਲਿਆਂ ਨੇ ਕਿਤੇ ਵੇਖਿਆ ਧਰਮੀ ਫੌਜੀ ਸਟੇਜ ਤੇ? ਅੱਜ ਤੱਕ ਧਰਮੀ ਫੌਜੀ ਲੱਭਾ ਹੀ ਨਹੀਂ। ਕੌਣ ਹੈ ਧਰਮੀ ਫੌਜੀ? ਯਾਰ ਕਮਾਲ ਹੋ ਗਈ ਹੈ, ਲੋਕਾਂ ਲੋਕਾਂ ਨੂੰ ਐਡਾ ਸ਼ਦਾਈ ਬਣਾਉਣਾ, ਲੋਕਾਂ ਦਾ ਇੰਨਾ ਮਤਲਬ ਬੁੱਧੂ ਬਣਾਉਣਾ ਲੋਕਾਂ ਨੂੰ, ਇਹ ਤੋਂ ਘਟੀਆ ਹਰਕਤ ਕੀ ਹੋ ਸਕਦੀ ਹੈ? ਅਕਾਲੀ ਦਲ ਨੇ ਕੀ ਕੀਤਾ ਜੀ? ਅਕਾਲੀ ਦਲ ਨੇ ਇੱਕ ਗੈਂਗਸਟਰ ਪਰਿਵਾਰ ਨੂੰ ਟਿਕਟ ਦਿੱਤੀ ਹੈ। ਤੁਸੀਂ ਸਾਰੇ ਜਾਣਦੇ ਹੋ ਨਾ? ਕਿਹੜਾ ਨਹੀਂ ਜਾਣਦਾ? ਤੁਸੀਂ ਦੱਸੋ, ਤੁਹਾਡੇ 'ਚ ਕੋਈ ਟਿੱਪਣੀ ਹੈਗੀ ਆ ਕਿਸੇ ਦੀ? ਇਹ 'ਚ ਕੋਈ ਭੁਲੇਖਾ ਹੈਗਾ ਕਿਸੇ ਨੂੰ? ਤੁਸੀਂ ਦੱਸ ਦਿਓ ਕਿ ਹੈਗਾ ਕੋਈ ਭੁਲੇਖਾ ਗੈਂਗਸਟਰ ਦੇ ਪਰਿਵਾਰ ਨੂੰ? ਅੱਜ ਤੁਸੀਂ ਵੇਖਿਆ ਹੋਣਾ ਕੱਲ ਦੀਆਂ ਸੋਸ਼ਲ ਮੀਡੀਆ ਤੇ, ਉਹ ਗੈਂਗਸਟਰ ਦੀ ਜਿਹੜੀ ਵਾਈਫ ਆ, ਉਹ ਕੱਲੇ ਕੱਲੇ ਘਰ 'ਚ ਜਾ ਕੇ ਧਮਕੀਆਂ ਦੇਣ ਡਈ ਆ। ਧਮਕੀਆਂ ਜਿਹੜੀਆਂ ਨੇ ਵੀ ਵੋਟਾਂ ਪਾਓ ਸਾਨੂੰ, ਵੋਟਾਂ ਪਾਓ, ਅਕਾਲੀ ਦਲ ਨੂੰ ਵੋਟਾਂ ਪਾਓ। ਇਹ ਤੋਂ ਘਟੀਆ ਹਰਕਤ। ਔਰ ਤੁਸੀਂ ਇੱਕ ਚੀਜ਼ ਵੇਖੋਗੇ, ਅਕਾਲੀ ਦਲ ਨੂੰ ਕੈਂਡੀਡੇਟ ਹੀ ਸਾਰੇ ਤਰਨਤਾਰਨ ਚੋਂ ਨਹੀਂ ਕੋਈ ਲੱਭਾ। ਹੈਰਾਨਗੀ ਦੀ ਗੱਲ ਆ, ਜਿਹੜੇ ਪਿਛਲੇ ਪੰਜਾਹ ਪੰਜਾਹ ਸਾਲਾਂ ਤੋਂ, ਸੱਠ ਸੱਠ ਸਾਲਾਂ ਤੋਂ ਅਕਾਲੀ ਦੇ ਦਲ ਦੇ ਨਾਲ ਤੁਰੇ ਆਉਂਦੇ ਸੀਗੇ। ਔਰ ਮੇਰਾ ਵੀ ਇਹੋ ਕਾਰਨ ਅਕਾਲੀ ਦਲ ਛੱਡਣ ਦਾ, ਕਿਉਂਕਿ ਮੈਂ ਕੋਈ ਜ਼ਿੰਦਗੀ ਮੌਤ ਪਰਮਾਤਮਾ ਦੇ ਹੱਥ ਆ। ਸੋਹਲ ਸਾਹਿਬ ਦੀ ਤੇ ਹੁਣ ਡੈਥ ਹੋਈ ਆ ਤਿੰਨ ਮਹੀਨੇ ਪਹਿਲਾਂ। ਮੈਂ ਤੇ ਦੋ ਹਜ਼ਾਰ ਚੌਵੀ ਚ ਅਕਾਲੀ ਦਲ ਨੂੰ ਛੱਡਤਾ ਸੀ ਔਰ ਛੱਡ ਕੇ ਮੈਂ ਘਰ ਬਹਿ ਗਿਆ ਸਾਂ। ਇਹਨਾਂ ਦੀਆਂ ਦੇਖੋ ਨੀਤੀਆਂ ਹੀ ਨਹੀਂ ਠੀਕ, ਇਹਨਾਂ ਦੇ ਡਿਸੀਜਨ ਹੀ ਨਹੀਂ ਠੀਕ। ਜੇ ਡਿਸੀਜਨ ਨਹੀਂ ਠੀਕ ਤੇ ਤਾਂ ਹੀ ਅੱਜ ਅਕਾਲੀ ਦਲ ਦੇ ਸਿਰਫ ਤਿੰਨ ਐਮਐਲਏ ਜਿੱਤੇ ਸੀ ਤੇ ਤਿੰਨਾਂ ਚੋਂ ਵੇਖ ਲਓ ਰਹਿ ਕਿਹੜਾ ਗਿਆ। ਸੁੱਖੀ ਜੀ, ਡਾਕਟਰ ਸੁੱਖੀ ਜੀ ਨਵੇਂ ਸ਼ਹਿਰ ਵਾਲੇ, ਇਹ ਸਤਿਕਾਰਯੋਗ ਨੇ, ਸਾਡੇ ਨਾਲ ਰਹੇ ਆ, ਉਹ ਵੀ ਅਕਾਲੀ ਦਲ ਛੱਡ ਗਏ ਤੇ ਰਹਿ ਕੌਣ ਗਿਆ ਮਗਰ?
ਔਰ ਜੇ ਤੁਸੀਂ ਇਹੋ ਜਿਹਾ ਇਹਨਾਂ ਨੇ ਵਤੀਰਾ ਲੋਕਾਂ ਪ੍ਰਤੀ, ਜਨਤਾ ਪ੍ਰਤੀ, ਪੰਜਾਬ ਪ੍ਰਤੀ, ਪੰਜਾਬੀਅਤ ਦੇ ਪ੍ਰਤੀ ਜੇ ਇਹੋ ਜਿਹਾ ਵਤੀਰਾ ਅਕਾਲੀ ਦਲ ਕਰੂਗਾ, ਇਹਦਾ ਮਤਲਬ ਗੈਂਗਸਟਰਾਂ ਨੂੰ ਤੁਸੀਂ ਟਿਕਟਾਂ ਦੇ ਕੇ ਇੱਕ ਡਰਾ ਕੇ ਲੋਕਾਂ ਕੋ ਇੱਕ ਰਾਜਨੀਤੀ ਕਰੋ। ਇਹ ਮਾਝੇ ਦੇ ਲੋਕ ਨੇ, ਇਹ ਡਰਨ ਵਾਲੇ ਨਹੀਂ ਗੇ।
ਸੰਧੂ ਸਾਹਿਬ, ਇੱਕ ਐਂਟੀਸਪੇਟਰੀ ਸੰਧੂ ਸਾਹਿਬ, ਐਂਟੀਸਪੇਟਰੀ ਬੇਲ ਰੱਦ ਹੋ ਚੁੱਕੀ ਹੈ
ਠੋਕ ਮੇਰੀ ਬੇਨਤੀ ਸੁਣ ਲਓ ਜੀ, ਮੇਰੀ ਬੇਨਤੀ।
ਕੰਚਨ ਦੀ।
ਕੰਚਨਪ੍ਰੀਤ ਕੌਰ।
ਜੇ ਮੈਂ ਅੱਜ ਕੋਈ ਗਲਤ ਕੰਮ ਕਰਦਾ, ਮੇਰੇ ਤੇ ਐਕਸ਼ਨ ਹੋਣਾ ਹੀ ਆ। ਜੇ ਮੈਂ ਇੱਥੇ ਕਿਸੇ ਨੂੰ ਕੋਈ ਮਾੜਾ ਸ਼ਬਦ ਕਹਿੰਦਾ ਆ, ਜੇ ਮੈਂ ਧਮਕੀਆਂ ਦਵਾਉਣਾ, ਜਾਂ ਮੈਂ ਕੋਈ ਗਲਤ ਕੰਮ ਕਰਦਾ, ਮੈਂ ਕੋਈ ਸਮਗਲਿੰਗ ਕਰਦਾ, ਮੈਂ ਹਥਿਆਰ ਚੁੱਕੀ ਫਿਰਦਾ, ਤੇ ਮੇਰੇ ਤੇ ਐਕਸ਼ਨ ਹੋਣਾ ਹੀ ਆ ਨਾ। ਤੇ ਉਹਦੇ ਲਈ ਤੁਸੀਂ ਕਹੋ ਧੱਕੇਸ਼ਾਹੀ ਹੋਈ ਆ, ਇਹ ਤੇ ਇਹ ਤੋਂ ਘਟੀਆ ਹਰਕਤ ਹੋ ਹੀ ਨਹੀਂ ਸਕਦੀ ਕੋਈ।
ਮੁਕਾਬਲਾ ਕਾਂਗਰਸ ਨਾਲ ਰਹੇਗਾ ਕਿ ਅਕਾਲੀ ਦਲ ਨਾਲ ਰਹੇਗਾ? ਤੁਸੀਂ ਅਕਾਲੀ ਦਲ ਤੇ ਕਾਫੀ ਦੋਸ਼ ਲਾ ਰਹੇ ਹੋ, ਕਾਂਗਰਸ ਦੀ ਕੀ ਪੋਜੀਸ਼ਨ ਰਹੇਗੀ?
ਨਹੀਂ, ਕਾਂਗਰਸ ਦੀ ਪੋਜੀਸ਼ਨ ਤੁਹਾਨੂੰ ਦੇਸੀ ਪਈ ਹੋਣੀ ਆ, ਪਿੰਡਾਂ 'ਚ ਤੁਸੀਂ ਵੇਖ ਹੀ ਲੈਣੀ ਆ।
ਸਾਹਮਣੇ ਸੰਧੂ ਸਾਹਿਬ,
ਜੀ,
ਤੁਹਾ- ਮੇ- ਮੇਰੀ ਗੱਲ- ਤੁਸੀਂ ਮੈਨੂੰ ਮੈਨੂੰ ਦੋ ਵਜੇ ਤੋਂ ਬਾਅਦ ਦੱਸਿਓ ਵੀ ਕਾਂਗਰਸ ਦੀ ਕੀ ਪੋਜੀਸ਼ਨ ਹੈ।
ਸੰਧੂ ਸਾਹਿਬ ਸਾਹਮਣੇ ਜੀ।
ਤੁਸੀਂ ਦੱਸ ਦਿਓ।
ਤੇ ਨਹੀਂ, ਮੈਨੂੰ ਤੇ ਪਤਾ ਆ ਜੀ, ਹੁਣ ਮੇਰੇ ਮੂੰਹੋਂ ਤੇ ਹਰ ਗੱਲ ਚੰਗੀ ਨਹੀਂ ਨਾ ਲੱਗਦੀ। ਤੁਸੀਂ ਵੇਖਿਓ, ਜ਼ਮਾਨਤ ਜ਼ਬਤ ਹੋਊਗੀ।
ਭੁਪਿੰਦਰ।